ਦੋਸਤੋ, ਅੱਜ ਦੀ ਇਹ ਸ਼ਰਮਨਾਕ ਘਟਨਾ ਜੋ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਕਿਤੇ ਹੋਰ ਦੀ ਨਹੀਂ ਬਲਕਿ ਉਸੇ ਰੰਗਲੇ ਪੰਜਾਬ ਦੀ ਹੈ, ਜਿਸ ਨੂੰ ਸਾਡੇ ਮੁੱਖ ਮੰਤਰੀ ਦਾਅਵਾ ਕਰ ਰਹੇ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ। ਤੁਸੀਂ ਆਪ ਦੇਖੋ ਕਿਸ ਤਰ੍ਹਾਂ ਜਨਾਨੀਆਂ ਨੂੰ ਵੀ ਪੁਲਿਸ ਕਿੱਦਾਂ ਖਿੱਚ ਖਿੱਚ ਕੇ ਧਰਨੇ ਤੋਂ ਉਠਾਉਂਦੀ ਪਈ ਏ। ਕਸੂਰ ਇਹ ਸੀ ਕਿ ਇਹ ਬਠਿੰਡਾ ਦੇ ਜੋ ਸਕੂਲ ਬਣਾਏ ਗਏ ਆ, ਉਸ ਵਿੱਚ ਨੌਕਰੀ ਕਰਦੀਆਂ ਸਨ ਤੇ ਮੈਨੇਜਮੈਂਟ ਵੱਲੋਂ ਇਹਨਾਂ ਨੂੰ ਕੱਢ ਦਿੱਤਾ ਗਿਆ ਸੀ। ਇਹ ਆਦਰਸ਼ ਸਕੂਲ ਚੌਂਕੇ ਦੇ ਮੈਨੇਜਮੈਂਟ ਖਿਲਾਫ ਧਰਨਾ ਲੱਗਾ ਸੀ, ਕਰੀਬ 2 ਮਹੀਨੇ ਪੁਰਾਣਾ ਸੀ, ਜਿਸ ਵਿੱਚ ਸ਼ਮੂਲੀਅਤ ਕੀਤੀ ਸੀ ਉੱਥੇ ਦੇ ਵੱਖ-ਵੱਖ ਪਿੰਡਾਂ ਦੇ ਨਾਲ-ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸਨ। ਹੁਣ ਤੁਸੀਂ ਆਪ ਦੇਖੋ ਕਿ ਇਹਨਾਂ ਵਿੱਚੋਂ ਅੱਧਿਆਂ ਨੂੰ ਗ੍ਰਿਫਤਾਰ ਸੂਤਰਾਂ ਅਨੁਸਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਨੂੰ ਧੱਕਾ ਮੁੱਕੀ ਕਰਕੇ ਉੱਥੋਂ ਭਜਾ ਦਿੱਤਾ ਗਿਆ ਹੈ। ਸਿਰਫ ਤੇ ਸਿਰਫ ਸਕੂਲ ਮੈਨੇਜਮੈਂਟ ਦੇ ਖਿਲਾਫ ਇਹਨਾਂ ਦਾ ਇਹ ਦੋਸ਼ ਸਨ ਕਿ ਇਹਨਾਂ ਦੀਆਂ ਜੋ ਮੰਗਾਂ ਹੈ ਉਹ ਪੂਰੀਆਂ ਕਰ ਲੈਣ, ਤੇ ਇਹ ਕਹਿੰਦੇ ਆ ਕਿ ਸਕੂਲ ਮੈਨੇਜਮੈਂਟ ਹੀ ਸਹੀ ਸੀ। ਪਰ ਤੁਸੀਂ ਉਸ ਗੱਲ ਨੂੰ ਇੱਕ ਸਾਈਡ ਤੇ ਰੱਖੋ, ਇਹ ਦੇਖੋ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਜੋ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ, ਉਸ ਤੇ ਇਹ ਕਿੰਨਾ ਅਮਲ ਹੋ ਰਿਹਾ ਹੈ। ਇੱਕ ਪਾਸੇ ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ, ਦੂਜੇ ਪਾਸੇ ਆਪ ਹੀ ਉਹਨਾਂ ਦੀਆਂ ਪੱਤਾਂ, ਉਹਨਾਂ ਦੀਆਂ ਚੁੰਨੀਆਂ ਰੋਲਦੇ ਪਏ ਆ, ਤੇ ਫਿਰ ਉਹ ਪ੍ਰਵਾਸੀ ਕਿਉਂ ਨਾ ਤੁਹਾਡੀਆਂ ਚੁੰਨੀਆਂ ਰੋਲਣਗੇ? ਇਹ ਸੀਐਮ ਸਾਹਿਬ ਨੂੰ ਖੁਦ ਨੂੰ ਆਪ ਇਸ ਤੇ ਇੱਕ ਸਟੇਟਮੈਂਟ ਦੇਣੀ ਚਾਹੀਦੀ ਹੈ, ਤਾਂ ਜੋ ਸੂਬੇ ਦੇ ਹਾਲਾਤ ਵੱਧ ਤੋਂ ਵੱਧ ਨਾ ਹੋਣ। ਅੱਗੇ ਹੀ ਸੂਬੇ ਨੂੰ ਕਿਸੇ ਨਾ ਕਿਸੇ ਦੀ ਨਜ਼ਰ ਲੱਗੀ ਰਹਿੰਦੀ ਹੈ, ਜੋ ਰੋਜ਼ਾਨਾ ਇੱਥੇ ਘਟਨਾਵਾਂ ਵਾਪਰਦੀਆਂ, ਪਰ ਸੂਬੇ ਦਾ ਮੁੱਖ ਮੰਤਰੀ ਬਾਗ ਦਾ ਮਾਲੀ ਹੁੰਦਾ ਹੈ। ਇਸ ਕਰਕੇ ਉਸ ਨੂੰ ਸੂਬੇ ਦੇ ਵਿੱਚ ਆਪਣੇ ਆਪ ਹੀ ਦੇਖਣਾ ਚਾਹੀਦਾ ਕਿ ਧੀਆਂ ਭੈਣਾਂ ਦੀ ਰਾਖੀ ਠੀਕ ਉਸੇ ਤਰ੍ਹਾਂ ਕਰਨ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਹੁੰਦੀ ਸੀ। ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਰਾਜ, ਜੇ ਤੁਸੀਂ ਸ਼ੇਰੇ ਪੰਜਾਬ ਰਾਜ ਲਿਆਉਣਾ ਚਾਹੁੰਦੇ ਹੋ, ਉਹ ਇਹ ਨਹੀਂ ਕਿ ਤੁਸੀਂ ਰੋਜ਼ ਹੀ ਧਰਨਾ ਚੁਕਾਉਣ ਲਈ ਵੀ ਜਨਾਨੀਆਂ ਦੀ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰੋ। ਇੱਦਾਂ ਕਰਨ ਨਾਲ ਤਾਂ ਫਿਰ ਹਾਲਾਤ ਵਿਗੜਨਗੇ, ਸੁਧਰਨਗੇ ਘੱਟ। ਸੋ ਮੁੱਖ ਮੰਤਰੀ ਜੀ ਨੂੰ ਆਪ ਨੂੰ ਇਸ ਵਿੱਚ ਦਖਲ ਦੇ ਕੇ ਫੌਰੀ ਤੌਰ ਤੇ ਇਹ ਧਰਨੇ ਬਾਰੇ ਗੱਲ ਕਰਨੀ ਚਾਹੀਦੀ ਹੈ। ਜੋ ਵੀ ਇਹਨਾਂ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਜਨਾਨੀਆਂ ਤੇ ਲਾਠੀ ਚਾਰਜ ਵੀ ਕੀਤਾ ਗਿਆ ਹੈ, ਜੋ ਲੇਡੀਜ਼ ਅਧਿਆਪਕ ਬੈਠੀਆਂ ਸਨ ਉੱਥੇ, ਤੁਸੀਂ ਦੇਖੋ ਕਿੱਦਾਂ ਖਿੱਚ ਧੂਹ ਰਹੇ ਨੇ ਉਹਨਾਂ ਨੂੰ, ਜਿਵੇਂ ਕਿ ਕਿਸੇ ਜਾਨਵਰ ਨੂੰ ਖਿੱਚੀਦਾ, ਇੱਦਾਂ ਦਾ ਉਹਨਾਂ ਨੂੰ ਖਿੱਚ ਰਹੇ ਆ। ਤੇ ਇਹ ਤੁਸੀਂ ਆਪ ਦੇਖੋ ਕਿ ਇਹਨਾਂ ਵਿੱਚ ਅਗਰ ਕਿਸੇ ਆਪਣੀ ਧੀ ਭੈਣ ਹੋਵੇ ਤੇ ਉਹਨਾਂ ਨਾਲ ਕੋਈ ਇੱਦਾਂ ਕਰੇ ਤੇ ਫਿਰ ਇਹਨਾਂ ਨੂੰ ਕੀ ਮਹਿਸੂਸ ਹੋਊਗਾ? ਫਿਰ ਤਾਂ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਕਿ ਸਾਡੇ ਨਾਲ ਇੱਦਾਂ ਹੋਇਆ, ਤੇ ਹੀ 1 ਘੰਟੇ ਦੇ ਵਿੱਚ ਵਿੱਚ DGP ਨੂੰ ਆਦੇਸ਼ ਹੋ ਜਾਂਦੇ ਨੇ ਕਿ ਇਹ ਇਸ ਤੇ ਫੌਰੀ ਕਾਰਵਾਈ ਕੀਤੀ ਜਾਵੇ। ਤੇ ਹੁਣ ਇਸ ਤੇ ਕੌਣ ਕਾਰਵਾਈ ਕਰੇਗਾ? ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਵੇ। ਉਹਨਾਂ ਨੂੰ ਸਿਰਫ ਤੇ ਸਿਰਫ ਰੀਲਾਂ ਪਾਉਣ ਤੇ ਹੀ ਜ਼ੋਰ ਨਹੀਂ ਦੇਣਾ ਚਾਹੀਦਾ, ਜੋ ਕਿ ਉਹ ਆਪਣੇ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਤੇ ਪਾਉਂਦੇ ਨੇ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਵੀ ਇਸ ਵੱਲ ਧਿਆਨ ਦੇਣ, ਤਾਂ ਜੋ ਪੰਜਾਬ ਦੀ ਇੱਜ਼ਤ ਨੂੰ ਪੰਜਾਬੀ ਹੀ ਉਛਾਲਣ ਤੇ ਲੱਗੇ ਆ, ਤੇ ਫਿਰ ਪੰਜਾਬ ਦੀ ਇੱਜ਼ਤ ਦੂਸਰੇ ਸੂਬਿਆਂ ਵਿੱਚ ਕਿੱਥੋਂ ਸੇਫ ਰਹੇਗੀ? ਇਸ ਕਰਕੇ ਅਗਰ ਜੇ ਇਹ ਕੰਮ ਕਰਨਾ ਵੀ ਸੀ ਤੇ ਉਹਨਾਂ ਨੂੰ ਪਿਆਰ ਨਾਲ ਵੀ ਉਠਾਇਆ ਜਾ ਸਕਦਾ ਸੀ, ਜਾਂ ਪਿਆਰ ਨਾਲ ਉਹਨਾਂ ਦੀ ਇੱਕ ਮੀਟਿੰਗ ਮੈਨੇਜਮੈਂਟ ਨਾਲ ਕਰਾਈ ਜਾ ਸਕਦੀ ਸੀ। ਪਰ ਤੁਹਾਨੂੰ ਜਿੱਦਾਂ ਉੱਤੋਂ ਆਰਡਰ ਹੈ, ਤੁਸੀਂ ਤਾਂ ਉੱਦਾਂ ਕਰਨਾ ਹੈ। ਇਸ ਕਰਕੇ ਇਸ ਦਾ ਸਾਰਾ ਜ਼ਿੰਮਾ ਮੁੱਖ ਮੰਤਰੀ, ਜੋ ਕਿ ਗ੍ਰਹਿ ਮੰਤਰੀ ਵੀ ਨੇ, ਉਹਨਾਂ ਦਾ ਬਣਦਾ ਹੈ ਤੇ ਉਹਨਾਂ ਨੂੰ ਆਪਣੇ ਆਪ ਚਾਹੀਦਾ ਹੈ ਕਿ ਉਹ ਇੱਕ ਪਾਸੇ ਕਹਿੰਦੇ ਆ ਕਿ ਮੈਂ ਮਾਸਟਰ ਦਾ ਪੁੱਤਰ ਹਾਂ, ਤੇ ਹੁਣ ਉਹਨਾਂ ਨੂੰ ਅੱਜ ਇਹਨਾਂ ਮਾਸਟਰਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਜਿਨ੍ਹਾਂ ਨੂੰ 2 ਮਹੀਨਿਆਂ ਤੋਂ ਲਗਾਤਾਰ ਪ੍ਰਦਰਸ਼ਨ ਕਰਦੇ ਹੋ ਗਏ ਸੀ ਆਦਰਸ਼ ਸਕੂਲ ਦੇ ਬਾਹਰ। ਇਹਨਾਂ ਦਾ ਕੋਈ ਸ਼ੌਂਕ ਨਹੀਂ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ CM city ਹੋਵੇ ਤੇ ਉੱਥੇ ਇਹ ਹਾਲਾਤ ਹੋਣ। ਇੱਥੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੀ ਜਿੱਤੇ ਨੇ ਤੇ ਉਹਨਾਂ ਦੇ ਸਹੁਰਾ ਸਾਹਿਬ ਇੱਥੋਂ ਤਿੰਨ ਤੋਂ ਲੈ ਕੇ ਚਾਰ ਵਾਰੀ CM ਰਹਿ ਚੁੱਕੇ ਨੇ ਤੇ ਉਹਨਾਂ ਨੂੰ ਇੱਥੇ ਧਿਆਨ ਦੇਣਾ ਬਣਦਾ ਹੈ। ਡਿਪਟੀ CM ਰਹੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਸਿਤਾਰੇ ਗਰਦਿਸ਼ ਚੱਲਦੇ ਨੇ, ਉਹਨਾਂ ਲਈ ਤਾਂ ਇਹ ਮੁੱਦਾ ਬਹੁਤ ਵਧੀਆ ਹੈ, ਪਰ ਉਹ ਸਿਰਫ ਸਿਆਸਤ ਨਾ ਦੇਖਣ, ਉਹ ਇਹ ਦੇਖਣ ਕਿ ਇਹ ਵੀ ਧੀਆਂ ਭੈਣਾਂ ਨੇ ਕਿਸੇ ਦੀਆਂ। ਇਸ ਕਰਕੇ ਇਹਨਾਂ ਵੱਲ ਕੋਈ ਗਹਿਰੀ ਨਿਗਾਹ ਕਰ ਕਿਵੇਂ ਗਿਆ? ਜਿਹਨੇ ਵੀ ਇਸ ਤੇ ਇੱਦਾਂ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਵੀ ਕਰਵਾਈ ਹੈ, ਉਸ ਤੇ ਐਕਸ਼ਨ ਫੌਰੀ ਤੌਰ ਤੇ ਹੋਣਾ ਚਾਹੀਦਾ ਹੈ। ਖਾਲੀ ਕਰਨਲ ਬਾਠ ਵੱਲ ਹੀ ਧਿਆਨ ਨਹੀਂ ਹੋਣਾ ਚਾਹੀਦਾ। ਠੀਕ ਹੈ, ਕਰਨਲ ਬਾਠ ਵੱਲ ਧਿਆਨ ਤੁਸੀਂ ਦਿੱਤਾ, ਪਰ ਹੁਣ ਕੀ ਗੱਲ, ਇਹ ਧੀਆਂ ਦਾ ਮਾਮਲਾ ਹੈ ਤੇ ਇਹ ਤਾਂ ਕਰਨਲ ਸਾਹਿਬ ਤੋਂ ਵੀ ਉੱਤੇ ਦਾ ਮਾਮਲਾ ਹੈ। ਇਸ ਕਰਕੇ ਇਸ ਵੱਲ ਵੀ ਧਿਆਨ ਦਿਓ। ਸਮੂਹ ਪੰਜਾਬੀਆਂ ਨੂੰ ਅਪੀਲ ਹੈ ਕਿ ਇਸ ਧਰਨੇ ਬਾਰੇ ਜ਼ਰੂਰ ਬੋਲਿਆ ਜਾਵੇ। ਧਰਨਾ ਸਹੀ ਸੀ ਕਿ ਗਲਤ, ਉਸ ਦੀ ਜਾਂਚ ਪ੍ਰਸ਼ਾਸਨ ਕਰੇ, ਉਹ ਜੀ ਸਦਕੇ ਕਰੇ, ਪਰ ਧਰਨਾ ਚੁਕਾਉਣ ਦਾ